ਹਾਂ ਦੇਖੋ ਦੋਸਤੋ ਆਣਪੜ ਬੰਦਾ ਵੀ ਆਪਣੀ ਡੈਰੀ ਬਣਾਈ ਹੋਈ ਹੈ ਇਹਦਾ ਬਾਲੇ ਆ ਇਹਨੂੰ ਕੱਪ ਜਾਂ ਘਰੇ ਪਿੰਡ ਨੂੰ ਜਾਵਦਾ ਨੰਬਰ ਲੈ ਲਾ ਹਾਂ ਦੇਵ ਜੀ ਖਾਸੀ ਜਦ ਦੱਸ ਕੀ ਹੈ ਗੱਲਬਾਤ ਇਹ ਡੈਰੀ ਦੇ ਉੱਤੇ ਨੰਬਰ ਲਿਖੇ ਹੋਏ ਨੇ ਹਾਂ ਮੈਂ ਆਣਪੜ ਬੰਦਾ ਹਾਂ ਮੈਂ ਦੱਸਣਾ ਵੀ ਫਲਾਣੇ ਦਾ ਫਲਾਣੇ ਦਾ ਨਿਸ਼ਾਨੀਆਂ ਲਾਈਆਂ ਨਿਸ਼ਾਨੀਆਂ ਨਿਸ਼ਾਨੀ ਵੇਖ ਕੇ ਮੈਂ ਦੱਸਣਾ ਵੀ ਫਲਾਣੇ ਬੰਦੇ ਦਾ ਅੱਛਾ ਉਹ ਦੇਖੀਏ ਨਿਸ਼ਾਨੀਆਂ ਕੀ ਇਹ ਲਾਈਆਂ ਨੇ ਕਹਿੰਦਾ ਉਹਨਾਂ ਦੀ ਜੀ ਬੋਲੀ ਚੱਲ ਆ ਥੱਲੇ ਹਾਥੀ ਜਗੀ ਸਾਪ ਸੰਤਰਾ ਮਾਥੀ ਸੰਤਰਾ ਹਾਥੀ ਭੋਜਨ ਦਾ ਠੀਕ ਆ ਮੇਰਾ ਭਤੀਜਾ ਮੇਹਸਰੀ ਰਹਿੰਦਾ ਮਿਸਤਰੀ ਆ ਤਿੰਨ ਕਰੰਡੀਆਂ ਪਈਆਂ ਆ ਬੋਨੇ ਦਾ ਮੈਂ ਬੰਦਾ ਮਹਿਰੋ ਸ਼ਰਮਾ ਪੈਸੇ ਕੱਢਦਾ ਆ ਏਟੀਐਮ ਆ ਗੂਠੇ ਵਾਲਾ ਆ ਮੇਰੀ ਆਪਦੀ ਕੁੜੀ ਖੜੀ ਮੇਲੋ ਆ ਮੇਰਾ ਦੋਤਾ ਲੱਖਾ ਆ ਵੀ ਲਿਖਿਆ ਵੀ ਆ ਇਹ ਨਾਈ ਦਾ ਰਾਜੂ ਨਾਈ ਕੰਕੀ ਆ ਮੇਰੀ ਸਾਲੀ ਆ ਨਾਗੇਸਨਾ ਪਾਛੋ ਆ ਵੀ ਲਿਖਿਆ ਹੋਇਆ ਪੁੱਤੂ ਦਾ ਦਾਦਾ ਕਰਾ ਮਿੰਦਾ ਸਿੰਦਾ ਮੈਂਬਰ ਅੱਛਾ ਸੁੱਖਾ ਸਰਪੰਚ ਅੱਛਾ ਹੁਣ ਦੱਸ ਜਿਹੜਾ ਹੋਣ ਵਾਲਾ ਠੀਕ ਆ ਬਾਈ ਲਵੀ ਵੇਖਾ ਇਹਨਾਂ ਦਾ ਨਿਸ਼ਾਨੀ ਇਹ ਬਾਈ ਨੰਬਰ ਇਹਨਾਂ ਦਾ ਨਿਸ਼ਾਨੀ ਟਰੈਕਟਰ ਅੱਛਾ ਟਰੈਕਟਰ ਆਉਂਦੇ ਆ ਆ ਹੈਗਾ ਅਮਰਜੀਤ ਫੌਜੀ ਹੂੰ ਆ ਵੀ ਲਿਖਿਆ ਪਿਆ ਜੀਤਾ ਫੌਜੀ ਦੋਵੇਂ ਭਰਾ ਅੱਛਾ ਆ ਵੱਡਾ ਆ ਛੋਟਾ ਇਹ ਪੈਲਸਨ ਆ ਗਿਆ ਆ ਆਇਆ ਨਹੀਂ ਇਹ ਵੱਡਾ ਇਹਦੇ ਦੋ ਪਿਸਤੌਲਾਂ ਤੇ ਨਿੱਕਾ ਉਹਦੇ ਇੱਕ ਆ ਨੰਬਰ ਆ ਨਿੱਕੀ ਵੱਧਣੀ ਦਾ ਕਲਵੰਤ ਫੌਜੀ ਪੰਤੌਲ ਹਾਂ ਠੀਕ ਹੈ ਐਸਐਫਐਸ ਪੰਤੌਲ ਹਾਂ ਆ ਬੇ ਨਾਮ ਵੀ ਲਿਖਿਆ ਪਿਆ ਨਾਮ ਜਣੀ ਬਾਪੂ ਨੂੰ ਉਹ ਪਤਾ ਵੀ ਅਸੀਂ ਲਿਖਿਆ ਪਿਆ ਉਹ ਸਮਨਾ ਨਹੀਂ ਹੁੰਦਾ ਸਮਲਾ ਪੱਟੀ ਹਾਂ ਇਹ ਵੀ ਗਾਉਣ ਵਜਾਉਣ ਦਾ ਪਹਿਲਾਂ ਨੈਟ ਉੱਡਰ ਤੇ ਪਾਉਂਦਾ ਹੁੰਦਾ ਸੀ ਆ ਨਾਲ ਹੋ ਸਾਤੀ ਹੋਈ ਆ ਇਹ ਤੁੰ ਵੀ ਠੀਕ ਆ ਮੇਰਾ ਆਪਦਾ ਨੰਬਰ ਆ 8727027080 ਠੀਕ ਹੈ ਇਹ ਤੇ ਫਿਰ ਬਾਪੂ ਕੋਈ ਲਾਈ ਨੀ ਨਿਸ਼ਾਨੀ ਇਹਦਾ ਮੈਨੂੰ ਹੀ ਜ਼ਿਆਦਾ ਬੰਦਾ ਜਿਹੀ ਬਣਾ ਲੇਦਾ ਹੋਰ ਨਹੀਂ ਇਹ ਨੂੰ ਲਾ ਕੇ ਬੁਢੀ ਬਣਾ ਦਿੰਦਾ ਆ ਤੇ ਚੰਦਰ ਡੈਰੀ ਵਾਲਾ ਦੋ ਡਰਮ ਦੁੱਧ ਵਾਲੇ ਪਾਏ ਆ ਰੇਡ ਮਾਹੋ ਦਰਿਆ ਤੇ ਰਾਜਾ ਹੈਗਾ ਇਹਦੇ ਨਾਲ ਰਾਜਾ ਰੇੜੀ ਵਾਈ ਦੱਸ ਦੇ ਨਾ ਨਹੀਂ ਨਹੀਂ ਹੈਗਾ ਟਰਾਲਾ ਰੇਤੇ ਵਾਲਾ ਅੱਛਾ ਸਾਹਿਬ ਅੱਛਾ ਬਲਵੀਰ ਫੌਜੀ ਹਾਂ ਆ ਰਫਲਾ ਆ ਉਹਦਾ ਨਾਮ ਆ ਇੱਕ ਸਾਡੀ ਨੋਆ ਉਹਨੂੰ ਬਿੱਲੀ ਬਿੱਲੀ ਆਂਦੇ ਸੀ ਆ ਬਿੱਲੀ ਐ ਮੋਗੇ ਰਹਿੰਦੀ ਆ ਉਹਦਾ ਨਾਮ ਬਿੱਲੀ ਦਾਪੀ ਹੋਈ ਆ ਆ ਨਰੇਗਾ ਦਾ ਨੰਬਰ ਆ ਹਾਂ ਆ ਮਾਸਟਰ ਰੋਲ ਆ ਪੈਨ ਆ ਇਹ ਨਿਮਾ ਨਿਰਮਲ ਆ ਵੀ ਦੇਖਿਆ ਬੇ ਦੇਖਿਆ ਨਾ ਹਾਂ ਲਿਖਿਆ ਬੇ ਵੀ ਲਿਖਿਆ ਤੇਰੇ ਨਹੀਂ ਜਾਣੀ ਤੂੰ ਨਿਸ਼ਾਨੇ ਵੀ ਲੱਗਾ ਕਰਨਾ ਜੱਗਾ ਰੋਡੇ ਹਾਂ ਜੱਗਾ ਰੋਡੇ ਕਰਦਾ ਹੈ ਉਹ ਕਰਦਾ ਇਹਦਾ ਮੂਵੀ ਦਾ ਕੰਮ ਆਹ ਦੁਕਾਨ ਹਮ ਬਾਗੇ ਵਾਲੇ ਬਾਸਾਡੇ ਦੇ ਮੂਹਰੇ ਆ ਮੋਗੇ ਤੋਂ ਰੋਡ ਸਿੱਧਾ ਜਾਂਦਾ ਮੋਸਾਂ ਨੂੰ ਆ ਮੇਰੇ ਸਾਲੇ ਦਾ ਮੁੰਡਾ ਹੈ ਇਹ ਨਾਈ ਦਾ ਕੰਮ ਕਰਦਾ ਕੈਂਚੀ ਵਸਰਾ ਇਹ ਕੋਈ ਨੰਬਰ ਤੇ ਸ਼ਾਕੋਬੇ ਫੋਨ ਵੀ ਕਰਾ ਗੱਲ ਵੀ ਕਰਾ ਦੂੰਗਾ ਅੱਛਾ ਆ ਸਾਡੇ ਪਿੰਡ ਦਾ ਕੋਣ ਕੈਂਚੀਆਂ ਵਾਲੇ ਆਂਦੇ ਸੀ ਪੱਪੂ ਆ ਕੈਂਚੀ ਪਈ ਹੈ ਅੱਛਾ ਰਾਉਕਾ ਦਾ ਨੰਬਰ ਅਮਰਾ ਹੂੰ ਇਹ ਕੀ ਆ ਇਹ ਟਰੈਕਟਰਾਂ ਦਾ ਥੌੜੇ ਮਿਸਤਰੀ ਐ ਆ ਕਾਂਕ ਬੰਡਾ ਵਾਲਾ ਦਾ ਕੰਮ ਬੁੱਸ ਵਾਲੇ ਵਾਲੇ ਦਾ ਖਿੰਦਾ ਹੂੰ ਉਹ ਕ ਮਾਸਟਰ ਰੋਲ ਜਿਹਦੇ ਤੇ ਖਾਈ ਕਰਦਾ ਹੂੰ ਠੀਕ ਆ ਥਰਾਜ ਦੇ ਹੈਗੇ ਗੱਡੀਆਂ ਵਾਲੇ ਮੇਰੇ ਯਾਰ ਆ ਜਿਹੜੇ ਬੱਠਲ ਦੇ ਵੇਚ ਦਿੰਦੇ ਆ ਕੈਂਚੀ ਪਈ ਆ ਆ ਫੜਾ ਪਿਆ ਕੈਂਚੀ ਪਈ ਆ ਕੋਸੇ ਬੱਠਲ ਜੇ ਬਣਾਏ ਹੋਏ ਨੇ ਇਹ ਬੱਠਾ ਵਾਲਾ ਫਿਰ ਪਲਾਸਟਿਕ ਦੇ ਆ ਸਾਡੇ ਪਿੰਡ ਦਾ ਬੰਦਾ ਭਾਈਕੇਵਾੜੇ ਰਹਿੰਦਾ ਮਹਿਰਿਆਂ ਦਾ ਆ ਬੋਕੀ ਜਿਹੜੀ ਬੋਰ ਚ ਮਾਰਦੇ ਆਪਾਂ ਅੱਛਾ ਉਤਾਰ ਤਾ ਹਾਂ ਥੱਲੇ ਬੋਕੀ ਹਾਂ ਠੀਕ ਆ ਵਲ ਖਾਂਦੀ ਆ ਆ ਇੱਕ ਮੇਰੀ ਪਰਜਾਈ ਆ ਉਹਦੀ ਬਾਹਾਂ ਜੀ ਆ ਆ ਦੇਖੋ ਆ ਵੇ ਦੇਖੋ ਆ ਵੇ ਦੇਖੋ ਹੈ ਦਖਾਈ ਥੋੜੀ ਦੇਖੋ ਹਾਂ ਵੇ ਠੀਕ ਜਾਂ ਬਾਹਾਂ ਐ ਕਰੀ ਹੋਈ ਠੀਕ ਕਰੀ ਖੜੀ ਆ ਆ ਬਾਹਦਰ ਹਮ ਇਹਦੀ ਗੋਭੀ ਲਾਈ ਸੀ ਆ ਗੋਭੀ ਦਾ ਫੋਲੀ ਆ ਆ ਗਾਗੀ ਹਾਂ ਮੇਰੇ ਖੇਤ ਦਾ ਗਵਾਂਢੀ ਆਪਣੇ ਦਾ ਉੱਥੇ ਉਹਨਾਂ ਕੋਲੇ ਬੱਕਰੀਆਂ ਸੀ ਆ ਬੱਕਰੀ ਕੀ ਹੈ 4-5 ਗਰਾਈ ਹਮ ਮਥੀ ਨੇ ਇਹਦੇ ਕੋਲੇ ਬੱਟੀ ਆ ਥੋੜਾ ਪਲਾਸ ਪਿਆ ਅੱਛਾ ਆ ਹੈਗਾ ਲੱਖਾ ਲੱਖਾ ਹੀ ਹੈ ਹਾਂ ਕੀ ਵਾਹ ਇਹ ਵੀ ਸਾਡੇ ਪਿੰਡ ਦਾ ਅੱਛਾ ਉਹ ਸੱਪਿਆ ਹੈ ਛੋਟਾ ਥੀ ਆ ਸਕੂਟਰ ਵਾਲੇ ਦਾ ਨੰਬਰ ਆ ਪੇਚਕਾਸ ਤੇ ਆ ਚਾਬੀ ਹੁਣ ਮੈਨੂੰ ਪੜ੍ਹਨਾ ਨਹੀਂ ਹੁੰਦਾ ਮੈਨੂੰ ਆ ਮਹਿਤਰੀਆਂ ਦਾ ਨੰਬਰ ਜਿਹੜੇ ਮਹਿਤਰੀਆਂ ਤੇ ਛਾਪ ਹੀ ਹੁੰਦੇ ਆ ਉਹ ਆ ਨੰਬਰ ਆ ਜਲਾਲਾਬਾਦ ਦਾ ਸਵਰਨ ਹੂੰ ਸਪੀਕਰ ਸੀ ਉਹਦੇ ਕੋਲੇ ਲਸਿਆ ਰੇਡੀਓ ਆ ਹਾਂ ਆਪ ਆ ਬੈਟਰੀ ਪਈਆ ਉਹ ਤੂੰ ਤੂਜੇ ਪਿਆ ਉੱਥੇ ਸਪੀਕਰ ਲਾਈ ਰੱਖਣਾ ਹੂੰ ਆ ਨੰਬਰ ਦਵੰਜਾ ਵਾਲੇ ਦਾ ਹੂੰ ਅੱਛਾ ਆ ਨੰਬਰ ਫੇਰ ਹਾਥੀ ਵਾਲੇ ਦਾ ਹੂੰ ਠੀਕ ਐ ਆ ਨੰਬਰ ਹਮੋਰ ਦਾ ਕਮਿਆਰਾਂ ਦੇ ਮੁੰਡੇ ਦਾ ਹੂੰ ਸਾ ਮੋਗੇ ਦਾ ਮੋਹਰ ਰਹਿੰਦਾ ਹੂੰ ਇਹ ਕੀ ਬਣਾਉਂਦਾ ਠੀਕ ਠੀਕ ਆ ਮੇਰੇ ਭਾਂਜੇ ਦਾ ਨੰਬਰ ਆ ਨਿੱਕੀ ਵੱਡੀ ਵੱਧ ਨਹੀਂ ਤੋਂ ਇਹ ਸਟੋਰਾਂ ਦਾ ਉਤਰਪਾਲ ਦਾ ਨੇ ਚੱਕੇ ਢੱਕਦੇ ਹੂੰ ਆ ਉਹ ਆ ਬਾਦੀ ਬਾਦੀ ਆ ਹੈਗਾ ਬਦਨੀ ਦਾ ਨੰਬਰ ਇਹ ਆ ਕੀਖਾ ਤ੍ਰਿਖਣ ਅੱਛਾ ਤ੍ਰਿਖ ਨਹੀਂ ਹਾਂ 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 ਜੀ ਹਾਂ ਆ ਛੋਟੀ ਸਾਪੇ ਕੀ ਹੋਈ ਸੀ ਬੱਪ ਸੱਪ ਸੱਪ ਆਹ ਵਾਲੇ ਨੇ ਡਰੀ ਛੋਟੀ ਪੰਜ ਗਰਾਈ ਦਾ ਹਾਂ ਸਾਡੇ ਸਾਲੇ ਨਰਮਾ ਚੋਗੜੇ ਜਾਂਦੇ ਹੁੰਦੇ ਸੀ ਹਾਂ ਨਰਮੇ ਦਾ ਬੋਟਾ ਆ ਆ ਵੀ ਵੱਧਣੀ ਦਾ ਨੰਬਰ ਆ ਢੋਲੀ ਹਾਂ ਸਪਰੇਅ ਕਰਦਾ ਹਾਂ ਅਸਾ ਪਹਿਲੀ ਛਾਪੀ ਹਾਂ ਢੋਲੀ ਛਾਪੀ ਆ ਕਿੰਦਾ ਕਿੰਦਾ ਹੀ ਆ ਨਾ ਹਾਂ ਆ ਨੰਬਰ ਫੇਰ ਬੱਗਿਆਣਾ ਪਿੰਡ ਹੂੰ ਇਹ ਤਾਂ ਨੰਘ ਗਿਆ ਆ ਕੀ ਆ ਇਹ ਬਾਈ ਕੋਈ दारू ਪੀਂਦਾ ਆਦ ਗਿਆ ਆਪਣਾ ਬੋਤਲ ਪਈ ਆ ਇਹ ਬੰਦੇ ਦਾ ਨਾਮ ਨਹੀਂ ਦੱਸਣਾ ਆ ਫੇਰ ਢੋਲੀ ਹੂੰ ਸਪਰੇਅ ਵਾਲੇ ਦੀ ਆ ਮੇਰਾ ਪੋਤਾ ਇੱਥੇ ਫਿਰਦਾ ਹੂੰ ਆ ਇਹਦੀ ਬੋਤਲ ਪਈ ਆ ਆ ਪਉਗਾ ਪਿਆ ਤੇ ਆ ਕੱਪ ਪਿਆ ਕੁੱਤੀ ਦਾ ਨੰਬਰ ਹੀ ਉਸੇ ਦਾ ਹੰਨੀ ਵਾਲੇ ਕੱਪੀਆਂ ਲੈਣਾ ਆਪਾ ਭਾਈ ਕੇ ਬਾੜੇ ਦਾ ਨੰਬਰ ਮੇਰਾ ਸਾਡੂ ਆ ਸੇਵਕ ਹੂੰ ਲੱਕੜ ਦਾ ਕੰਮ ਕਰਦਾ ਆਰਾ ਹੂੰ ਆ ਨਿੱਕੇ ਮੇਰੇ ਦਾ ਨੰਬਰ ਹੈ ਦੇਖਾ ਨਿੱਕੇ ਮੇਰੇ ਨੂੰ ਦਿਖਾਈ ਮੇਰਾ ਬਆਵਾ ਛੋਟਾ ਇਹ ਵਾਲੇ ਹੂਰੇ ਬਣਾਇਆ ਫਿਰ ਹੂੰ ਇਹ ਲਾਲ ਤਿੰਨ ਚ ਕਿੰਨੇ ਆ ਲੱਖੂ ਦਾ ਕੈਂਚੀਆਂ ਵਾਲੇ ਲੈਂਦਾ ਉਹਦੀ ਫੈਂਸ ਨਹੀਂ ਆ 10ਾਂ ਦਾ ਨੋਟ ਪਿਆ ਹਾਂ ਉਹ ਹੈ ਸਾਡਾ ਹੈ ਨਾਮ ਸਟੇਟ ਹਾਂ ਹਾਂ ਕਿਹੜਾ ਬੈਠਾ ਵਾ ਪੂਰੇ ਇਹ ਇਹ ਤਾਂ ਮੇਰੀ ਸਾਲੀ ਹੈ ਨਾਂਗੇ ਨੰਬਰ ਉਹ ਨਾਂਗੇ ਸੜਾ ਦੋ ਕਿਲਾ ਭਰੀ ਖੜਾ ਮੱਖਣ ਚੁੱਪ ਕੀਤੀ ਹਾਂ ਚੁੱਪ ਕੀਤੀ ਹਾਂ ਆ ਇੱਕ ਸਾਡਾ ਬੰਦਾ ਹੈ ਜੀ ਡੂਡ ਲਾਤੀ ਆ ਹਾਂ ਆ ਕੀ ਦੇਖੇ ਇਹ ਗੋਪੀ ਆਲੂ ਵਾਲਾ ਹਾਂ ਆ ਰਾਸ਼ਨ ਆ 20 ਆ ਗੋਲੀ ਠੀਕ ਹੈ ਆਹ ਕੋ ਮੇਰਾ ਸਾਲਾ ਮੱਝਾਂ ਦਾ ਵਪਾਰ ਕਰਦਾ ਪਲਵੰਤ ਆ ਮੱਝਾਂ ਆ ਮੱਝਾਂ ਖਰੀਦੀ ਠੀਕ ਐ ਆਹ ਨੰਬਰ ਬਾਹਰ ਲਾ ਮੱਖਣ ਸਿੰਘ ਲਿਖਿਆ ਭਾਈ ਹਾਂ ਬਾਹਰ ਲਾ ਆ ਵੀ ਪੰਜ ਗ라이 ਦਾ ਨੰਬਰ ਐ ਚਮਕੌਰ ਹਾਂ ਵੀ ਲਿਖਿਆ ਆ ਡਾਕਟਰ ਗਗਨ ਇਹ ਡਾਕਟਰ ਦੀ ਟੂਟੀ ਜੀ ਬਣਾਈ ਹੋਈ ਐ ਹਾਂ ਬੇ ਨਾਲ ਦੀ ਢਿੱਡ ਤੇ ਰੱਖ ਕੇ ਤੇ ਕੰਮ ਚਲਾ ਲੈਂਦੇ ਠੀਕ ਐ ਆ ਮੇਰੇ ਮੁੰਡੇ ਦਾ ਨੰਬਰ ਨਿੰਮਾ ਆ ਬਾਹਰਲਾ ਨੰਬਰ ਆ ਸਕੂਟਰ ਨਾਲ ਮੇਰਾ ਕਿਆਰ ਹੈ ਮੋਗੇ ਠੀਕ ਹੈ ਹਾਂ ਆ ਫੇਰ ਇਹ ਉਹ ਸੌੜਿਆਂ ਦੀ ਆ ਗਏ ਆ ਹੈਗੀ ਬਿੰਦਰ ਮਹਿਰੋ ਥੇਲੀ ਆ ਵੀ ਖੜੀ ਇਹ ਘਟਮਾ ਆ ਮੇਰੇ ਛੋਟੇ ਪੋਤੇ ਦਾ ਨੰਬਰ ਹੈ ਬਾਹਰ ਆਹੋ ਲੇਖਾ ਤੇ ਆ ਵੱਡੇ ਦਾ ਠੀਕ ਹੈ ਠੀਕ ਹੈ ਉਹ ਨਹੀਂ ਯਾਦ ਰਹਿੰਦੇ ਆਪੂ ਨਹੀਂ ਯਾਰ ਇਹ ਇਹਨਾਂ ਦੀ ਪੱਕੀਆਂ ਯਾਦ ਨੇ ਪੱਕੀਆਂ ਲਾਹੌਰ ਮੈਂ ਤੁਹਾਨੂੰ ਐਵੇਂ ਦੱਸੇ ਕਿ ਮੈਂ ਜਿਹੜਾ ਤੂੰ ਉਹ ਕਦਾ ਮੈਂ ਤੁਹਾਡੀ ਗੱਲ ਕਰਾ ਦੇਣਾ ਜਨਾਬ ਬੰਦਾ ਬੋਲੇ ਤਾਂ ਕਿਉਂ ਤੇ ਵਾਰੀ ਮੈਂ ਕੋਈ ਕਹਿੰਦਾ ਵੀਡੀਓ ਬਣਾਉਂਦੇ ਮਾਰਿਆ ਨਹੀਂ ਕਰਨਾ ਨਾ ਮੇਰਾ ਨਾਮ ਪਰ ਨਾ ਨਹੀਂ ਯਾਰ ਤੁਸੀਂ ਮੇਰਾ ਪੂਰਾ ਲਿਖ ਦਾਂਗੇ ਤੇਰਾ ਨਾਮ ਵੀ ਦੇ ਬਾਕੀ ਨਹੀਂ ਨਹੀਂ ਸਾਰੇ ਸਾਈ ਪਾਇਆ ਹਾਂ ਹਾਂ ਠੀਕ ਹੈ ਹਾਂ ਸਾਰੇ ਸੰਪਾ ਦੇਖੋ ਬਾਲੀ ਅਨੋਖੀ ਡੈਰੀ ਹੈ ਨਾ ਫੋਨ ਮੈਨੂੰ ਤੇ ਹੀ ਲੱਗਦਾ ਤੇ ਆ ਜੀ ਸੱਪ ਵਾਲੇ ਨੇ ਉਹ ਜਾਉਂਦੇ ਕਿਹਦੇ ਲੈ ਬਈ ਹੂ ਇਹ ਜੀ ਡੈਰੀ ਮੈਨੂੰ ਦੇ ਦੇ ਸੱਪ ਵਾਲੇ ਡੈਰੀ ਵਾਲੇ ਨੇ ਖੜ ਜਾ ਸੱਪ ਵਾਲੇ ਨੇ ਹੂੰ ਇੱਕ ਡੈਰੀ ਨਹੀਂ ਤਾਂ ਕਿਲੋ ਪਈਆਂ ਕਰੇ ਆ ਜੇ ਰੁਆ ਛੋਟਾ ਨੰਬਰ ਪਿਆ ਹਾਂ ਆ ਛੋਟਾ ਪਿਆ ਸਾਡੇ ਲਈ ਕੀ ਬਣਤਾ ਆ ਵੇਖ ਆ ਟੰਗਾਂ ਜੀਆਂ ਵੇ ਠੀਕ ਹੈ ਇਹ ਵੀ ਲੋਟਾ ਗਾ ਗੰਮਣ ਕਿਹੜੀ ਚੀਜ਼ ਜਿਵੇਂ ਲੋਟ ਜੇ ਲੱਗਦੀ ਆ ਬਸ ਮੈਂ ਕਹਿੰਦਾ ਲੈ ਆ ਰਾਜਾ ਦਾ ਨੰਬਰ ਮਸੱਦ ਨਹੀਂ ਕਢਾਇਆ ਤੇ ਮਾਰਦੇ ਹੁੰਦੇ ਸੀ ਹੁਕੂਮੇ ਦਾ ਆ ਵੀ ਮਸੱਦ ਬਣਾਦਾ ਹੈ ਤੂੰ ਹੋਰ ਕੀ ਆਪਾਂ ਹੀ ਕਰਨਾ ਆ ਵੀ ਉਹ ਉਹਦਾ ਸਰਜੇ ਦਾ ਨੰਬਰ ਆ ਆ ਫੇਰ ਉਹਦਾ ਆ ਗਿਆ ਗੂਨ ਵਾਲਿਆਂ ਦੇ ਮੁੰਡੇ ਦਾ ਨੰਬਰ ਗੋਬੀ ਦਾ ਪੁੱਲ ਆ ਮੰਜੇ ਵਾਲੇ ਦਾ ਨੰਬਰ ਆ ਆਪਾਂ ਇਹ ਤੋਂ ਮੰਜੇ ਜਿਹੜੇ ਟੁੱਟੇ ਭੱਜੇ ਬਿਲਡ ਕਰਦੇ ਲੋਟਾ ਕੰਮ ਹੈ ਨਾ ਆ ਤੱਕੜੀ ਵਾਲੇ ਦਾ ਦੁਕਾਨ ਵਾਲੇ ਦਾ ਉੱਡ ਵੱਡੀ ਨਿਸ਼ਾਨੀ ਠੀਕ ਹੈ ਬਾਪੂ ਆਪਣੀ ਨਿਸ਼ਾਨੀ ਜਾਣੀ ਹੁਣ ਇਹ ਹੀ ਆ ਵੀ ਆ ਸਟੈਂਡ ਵਾਲੀ ਨਿਸ਼ਾਨੀ ਹੈ ਨਾ ਹੋਰ ਮੈਂ ਹੁਣ ਕਿਹੜਾ ਪੜਿਆ ਤੁਹਾਨੂੰ ਮੈਂ ਦੱਸੀ ਦਾ ਜਾਣਨਾ